Babbu Maan ਕਹਿੰਦਾ ਚਮਕੀਲਾ ਮਰਾਇਆ ਕਿਉਂ? ਜਸਵੀਰ ਜੱਸੀ ਕਹਿੰਦਾ ਭਈ ਚਮਕੀਲਾ ਕਲਚਰ ਨਹੀਂ ਹੈਗਾ ਪੰਜਾਬ ਦਾ ਕੋਈ। ਤੇ ਕੁਝ ਲੋਕ ਗੱਲਾਂ ਕਰ ਰਹੇ ਆ ਕਿ ਸਿੱਧੂ ਮੂਸੇਵਾਲਾ ਚਮਕੀਲੇ ਨੂੰ ਪਸੰਦ ਨਹੀਂ ਸੀ ਕਰਦਾ। ਦੋਸਤੋ, ਅੱਜ ਅਸੀਂ ਗੱਲਬਾਤ ਕਰਾਂਗੇ ਅਮਰ ਸਿੰਘ ਚਮਕੀਲਾ ਦੇ ਬਾਰੇ, ਜਿਹੜੀ ਸੀਰੀਜ਼ ਚੱਲ ਰਹੀ ਆ। ਇਹਦੇ ਵਿੱਚ ਅੱਜ ਜੋ ਲਾਈਵ ਪ੍ਰੋਗਰਾਮ ਦੇ ਵਿੱਚ ਜਿਹੜਾ ਇੱਕ ਲਾਈਵ ਆਪਣੇ ਚੱਲ ਰਿਹਾ ਸੀ Babbu Maan ਦਾ, ਉੱਥੇ ਉਹਨਾਂ ਨੇ ਬੋਲਿਆ ਕਿ ਅਮਰ ਸਿੰਘ ਚਮਕੀਲਾ ਨੂੰ ਕਿੰਨੇ ਕੁ ਪਿਆਰ ਕਰਦੇ ਆ। ਲੋਕਾਂ ਨੇ ਬਹੁਤ ਵੱਡਾ ਭਰਵਾਂ ਹੁੰਗਾਰਾ ਦਿੱਤਾ ਵੀ ਚਮਕੀਲੇ ਨੂੰ ਬਹੁਤ ਪਿਆਰ ਕਰਨ ਵਾਲੇ। ਫਿਰ Babbu Maan ਜੀ ਨੇ ਕਿਹਾ, ਫਿਰ ਤੁਸੀਂ ਮਰਵਾ ਕਿਉਂ ਲਿਆ, ਫਿਰ ਮਰਵਾਇਆ ਕਿਉਂ ਵਿਚਾਰੇ ਨੂੰ? ਹੈਂ, ਇਹ ਗੱਲ ਵਾਕਈ ਸੋਚਣ ਵਾਲੀ ਆ ਜਿਹੜੀ ਮਾਨ ਸਾਹਿਬ ਨੇ ਕਹੀ, ਕਿਉਂਕਿ ਮਾਨ ਸਾਹਿਬ ਬਹੁਤ ਸੁਲਝੇ ਹੋਏ ਇਨਸਾਨ ਨੇ, ਉਹਨਾਂ ਨੂੰ ਪਤਾ, ਉਹਨਾਂ ਤੇ ਵੀ ਇਦਾਂ ਦੇ ਵਕਤ ਆਏ, ਉਹਨਾਂ ਨੇ ਮੌਕਾ ਵਿਚਾਰਿਆ। ਹਰ ਕਲਾਕਾਰ ਦੀ ਚੜ੍ਹਤ ਚੁੱਭਦੀ ਹੁੰਦੀ ਆ। Babbu Maan ਵੀ ਬਹੁਤਿਆਂ ਨੂੰ ਚੁੱਭਦਾ ਸੀ, ਇਹ ਨਾ ਕਿ ਉਹ Babbu Maan ਨਹੀਂ ਸੀ ਚੁੱਭਦਾ, ਇਸ ਕਰਕੇ ਸਾਰੇ ਹੀ ਚੁੱਭਦੇ ਹੁੰਦੇ ਆ। ਜਦੋਂ ਸਿੱਧੂ ਮੂਸੇਵਾਲਾ ਉਹ ਵੀ ਚੁੱਭਿਆ। ਇਹ ਤੇ ਜਸਵੀਰ ਜੱਸੀ ਨੇ ਇੱਕ ਗੱਲ ਕਹੀ ਆ, ਉਹਨੇ ਪੋਸਟ ਪਾ ਕੇ ਕਹਿੰਦਾ ਚਮਕੀਲਾ ਕੋਈ ਪੰਜਾਬ ਦਾ ਕਲਚਰ ਨਹੀਂ। ਤੇ ਜਸਵੀਰ ਜੱਸੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਭਈ ਬਿਲਕੁਲ ਜੱਸੀ ਭਾਜੀ, ਅਸੀਂ ਸਮਝਦੇ ਆ ਚਮਕੀਲਾ ਕਲਚਰ ਨਹੀਂ, ਪਰ ਉਹ ਪੰਜਾਬ ਦਾ ਕਲਾਕਾਰ ਤਾਂ ਹੈਗਾ ਹਨਾ। ਕਲਾਕਾਰ ਦੇ ਤੌਰ ਤੇ ਲੋਕ ਉਹਨੂੰ ਸੁਣਦੇ ਆ। ਜੱਸੀ ਭਾਜੀ, ਤੁਹਾਡੇ ਗੀਤ ਸੁਣੇ, ਇੱਦਾਂ ਚਮਕੀਲੇ ਨੂੰ ਸੁਣਦੇ ਆ। ਹਰ ਚੀਜ਼ ਦਾ ਇਹ ਟਾਈਮ ਹੁੰਦਾ। ਜੇਹੜੀ ਤੁਹਾਡੀ ਵਾਈਫ ਹੁੰਦੀ ਆ, ਉਹਦੇ ਨਾਲ ਦਿਨ ਨੂੰ ਤੁਸੀਂ ਕਿਵੇਂ ਹੁੰਨੇ, ਰਾਤ ਨੂੰ ਤੁਸੀਂ ਕਿਵੇਂ ਹੁੰਨੇ ਆ ਨਾ, ਇੱਕ ਪਰਦਾ ਹੁੰਦਾ। ਇਸੇ ਤਰ੍ਹਾਂ ਚਮਕੀਲੇ ਦੇ ਗਾਣੇ ਆ, ਹੈਂ, ਉਹ ਤੁਸੀਂ ਕਿੱਥੇ ਸੁਣਨੇ ਆ, ਉਹਨਾਂ ਦਾ ਆਪਣਾ ਇੱਕ ਟਾਈਮ ਆ, ਹਨਾ। ਤੇ ਇੱਕ ਜੇ ਅਸੀਂ ਧਾਰਮਿਕ ਸੁਣਨਾ, ਉਹਨਾਂ ਦਾ ਇੱਕ ਟਾਈਮ ਆ। ਹਰ ਚੀਜ਼ ਦਾ ਇੱਕ ਇੱਕ ਆਪਣਾ ਟਾਈਮ ਹੁੰਦਾ ਜੱਸੀ ਭਾਜੀ, ਉਹ ਟਾਈਮ ਦੇ ਹਿਸਾਬ ਨਾਲ ਸੁਣਿਆ ਜਾਂਦਾ। ਜਿਵੇਂ ਤੁਸੀਂ ਕਹਿ ਰਹੇ ਹੋ ਕਲਚਰ ਨਹੀਂ, ਜਾਂ ਚਮਕੀਲੇ ਨੇ ਕੋਈ ਫਿੱਕਾ ਨਹੀਂ ਪੈ ਜਾਣਾ ਕਿਸੇ ਦੇ ਕਹਿਣ ਨਾਲ। ਚਮਕੀਲਾ ਇਸ ਵੇਲੇ ਬਹੁਤ ਚਮਕਿਆ ਹੈਗਾ। ਇਹ ਇਸ ਤਰ੍ਹਾਂ ਲੱਗਦਾ ਕਿ ਚਮਕੀਲੇ ਦੀ ਸ਼ਖਸੀਅਤ ਸੀ ਜਿਹੜੀ ਹੈ ਨਾ, ਉਹ ਵਾਕਈ ਉਹ ਜਾਣੀ ਕਿ ਫਕੀਰਾਂ ਵਾਲੀ ਸੀ। ਉਹ ਕੋਈ ਬਹੁਤਾ ਆਪਣੇ ਤੇ ਮਾਣ ਵੀ ਨਹੀਂ ਕਰਦਾ ਸੀ। ਉਹ ਆਪਣੇ ਲੋਕਾਂ 'ਚ, ਦੇਖੋ, ਉਹ ਆਪਣੇ ਲੋਕਾਂ 'ਚ ਬਣਿਆ, ਉੱਠਿਆ, ਮਿਹਨਤ ਕੀਤੀ ਜੱਸੀ ਭਾਜੀ, ਉਹ ਆਪਣੇ ਲੋਕਾਂ 'ਚ ਇਸ ਦੁਨੀਆ ਤੋਂ ਚਲਾ ਗਿਆ। 27 ਸਾਲ ਦੀ ਉਮਰ ਦੇ ਵਿੱਚ ਚਮਕੀਲਾ ਇਸ ਦੁਨੀਆ ਤੋਂ ਆਪਣੇ ਲੋਕਾਂ ਦੇ ਚਰਨਾਂ ਦੇ ਵਿੱਚ ਪਿਆ ਚਲਾ ਜਾਂਦਾ ਆ। ਤਾਂ ਕਰਕੇ ਦੁਨੀਆ ਉਹਨੂੰ ਯਾਦ ਕਰ ਰਹੀ ਆ। ਚਮਕੀਲੇ ਦੇ ਵਿੱਚ ਕਲਾ ਕੁੱਟ-ਕੁੱਟ ਕੇ ਭਰੀ ਹੋਈ ਸੀ। ਜਿੱਡੀ ਤਕੜੀ ਚਮਕੀਲੇ ਦੀ ਕਲਾ ਐਡੀ ਕਿਸੇ 'ਚ ਨਹੀਂ ਸੀ। ਤੇ ਇਸ ਕਰਕੇ ਬਾਕੀ ਸਿੱਧੂ ਮੂਸੇਵਾਲਾ ਦੇ ਬਾਰੇ ਲੋਕ ਇਹ ਕਹਿ ਰਹੇ ਆ ਕਿ ਸਿੱਧੂ ਮੂਸੇਵਾਲਾ Chamkile' ਨੂੰ ਲਾਈਕ ਨਹੀਂ ਸੀ ਕਰਦਾ। ਦੋਸਤੋ, ਉਹਦੇ ਬਾਰੇ ਦੱਸਿਆ, ਚਮਕੀਲਾ ਸਾਹਿਬ ਦੇ ਉਹ ਆਪਣੇ ਗੱਡੀ 'ਚ ਬੈਠਿਆਂ ਅਨੇਕਾਂ ਗਾਣੇ ਸੁਣਦੇ ਸੀ ਤੇ ਆਪਣੇ ਜਦੋਂ ਲਾਈਵ ਪਰਫਾਰਮ ਕਰਦੇ ਸੀ, ਉਦੋਂ ਵੀ ਸਿੱਧੂ ਮੂਸੇਵਾਲਾ ਬੱਬੂ ਇਹਦੇ ਆਪਣੇ, ਸੌਰੀ, ਆਪਣੇ ਚਮਕੀਲਾ ਸਾਹਿਬ ਦੇ ਗਾਣੇ ਗਾਉਂਦੇ ਰਹਿੰਦੇ ਸੀ। ਅਜਿਹੀ ਗੱਲ ਨਹੀਂ ਸੀ। ਉਹ ਤਾਂ ਬਾਅਦ 'ਚ ਇੱਕ ਗਾਣੇ ਦੀ ਲਾਈਨ ਦੇ ਵਿੱਚ ਕਹਿ ਦਿੱਤਾ ਸੀ ਵੀ ਸਿੱਧੂ ਮੂਸੇਵਾਲਾ ਆ ਵੀ ਰੱਖਦਾ ਡੱਬ 45 ਵੀ ਚਮਕੀਲਾ ਥੋੜ੍ਹਾ ਵੀ ਮੈਂ ਤੂੰਬੀ ਨਹੀਂ ਰੱਖਦਾ। ਉਹ ਤਾਂ ਬਸ ਇੱਕ ਗੱਲ ਨਾਲ ਗੱਲ ਮਿਲਾਤੀ ਸੀ, ਐਸੀ ਗੱਲ ਨਹੀਂ ਸੀ ਕਿ ਸਿੱਧੂ ਚਮਕੀਲਾ ਸਾਹਿਬ ਨੂੰ ਪਿਆਰ ਨਹੀਂ ਸੀ ਕਰਦਾ। ਜਿਹੜੇ ਇਹ ਸੋਚਦੇ ਆ, ਉਹਨਾਂ ਲਈ ਇਹ ਕਲੀਅਰ ਕਰ ਦਿੱਤਾ ਕਿ ਸਿੱਧੂ ਮੂਸੇਵਾਲਾ ਵੀ ਉਨੀ ਰਿਸਪੈਕਟ ਕਰਦਾ ਸੀ ਜਿੰਨੀ ਹੋਰ ਲੋਕ ਕਰਦੇ ਆ। ਸੋ ਦੋਸਤੋ, ਇਸ ਵੀਡੀਓ ਤੁਹਾਨੂੰ ਦੇ ਕਿਵੇਂ ਲੱਗੀ, ਜਰੂਰ ਆਪਣੀ ਰਾਏ ਦਿਓ। ਧੰਨਵਾਦ।